ਇੱਕ ਵਾਰ ਅਸੀਂ ਜਹਾਜ਼ ਵਿੱਚ ਸਫ਼ਰ ਕਰ ਰਹੇ ਸਾਂ। ਜਹਾਜ਼ ਦਾ ਅਰਥ ਹੈ ਪਾਣੀ ਵਾਲਾ ਵੱਡਾ ਕਰੂਜ਼। ਇਹ ਚੱਲਦੇ ਸੀ ਅੰਡੇਮਾਨ ਨਿਕੋਬਾਰ ਤੋਂ ਕਲਕੱਤੇ ਤੱਕ। ਇਹ ਸੰਨ ਦੋ ਹਜ਼ਾਰ ਦੀ ਗੱਲ ਹੈ। ਸਾਡੇ ਨਾਲ ਇੱਕ ਪੰਡਿਤ ਦੋਸਤ ਸੀ ਸਾਡਾ, ਪੰਡਿਤ ਮਿਸ਼ਰਾ ਪਰਿਵਾਰ ਦਾ। ਉਹ ਬਹੁਤ ਵਧੀਆ ਤਬਲਾ ਵਾਦਕ ਸੀ। ਉਹ ਸਾਡੇ ਨਾਲ ਗੁਰੂ ਘਰ 'ਚ ਤਬਲੇ ਦੀ ਸੇਵਾ ਨਿਭਾਉਂਦਾ ਰਿਹਾ। ਉਮਰ ਵੀ ਉਹਦੀ ਥੋੜ੍ਹੀ ਜਿਹੀ ਸੀ, ਕੋਈ ਉੱਨੀ ਵੀਹ ਸਾਲ ਦੀ, ਪਰ ਮਾਸਟਰ ਬੰਦਾ ਸੀ। ਸ਼ੁਰੂ ਤੋਂ ਬੜੀ ਮਿਹਨਤ ਕੀਤੀ। ਅੱਠ ਦਸ ਸਾਲ ਦੀ ਉਮਰ 'ਚ ਉਹ ਲੋਕ ਸਿੱਖਣ ਲੱਗ ਜਾਂਦੇ ਨੇ ਤੇ ਬਹੁਤ ਮਾਸਟਰ ਬਣ ਜਾਂਦੇ ਆ। ਅਸੀਂ ਤਿੰਨ ਜਾਣੇ ਸਾਂ ਸਾਧ ਸੰਗਤ, ਅਸੀਂ ਵਾਪਸੀ ਇਕੱਠੇ ਆ ਰਹੇ ਸਾਂ। ਅਸੀਂ ਅੰਡੇਮਾਨ ਨਿਕੋਬਾਰ ਤੋਂ ਟਿਕਟ ਕਰਵਾਈ ਵਿਸ਼ਾਖਾਪਟਨਮ ਦੀ। ਤਿੰਨ ਦਿਨ ਦਾ ਸਫ਼ਰ ਹੈ, ਹਜ਼ਾਰ ਬਾਰਾਂ ਸੌ ਕਿਲੋਮੀਟਰ ਦੂਰੀ ਹੈ, ਪਰ ਪਾਣੀ ਵਾਲਾ ਆਪਾਂ ਨੂੰ ਪਤਾ ਹੀ ਬਹੁਤ ਸਲੋ ਚੱਲਦਾ, ਚਾਲੀ ਪੰਜਾਹ ਕਿਲੋਮੀਟਰ ਦੀ ਸਪੀਡ ਤੇ। ਉਹ ਥੋੜ੍ਹਾ ਜਿਹਾ ਮਜ਼ਾਕੀਆ ਕਿਸਮ ਦਾ ਵੀ ਸੀ ਤੇ ਗੱਲ ਵੀ ਬਹੁਤ ਬਹੁਤ ਵਧੀਆ ਕਰਦਾ ਸੀ। ਕਈ ਵਾਰੀ ਗੱਲ ਚੱਲ ਪਈ। ਅਸੀਂ ਜਦੋਂ ਸਮੁੰਦਰ ਦੇ ਵਿੱਚ ਚਾਰ ਪੰਜ ਘੰਟੇ ਬਾਅਦ ਆਲੇ ਦੁਆਲੇ ਸਾਰਾ ਕੁਝ ਦਿਖਣਾ ਬੰਦ ਹੋ ਜਾਂਦਾ, ਚਾਰੇ ਪਾਸੇ ਫਿਰ ਪਾਣੀ ਓ ਪਾਣੀ ਹੁੰਦਾ। ਦੋ ਦਿਨ ਸਿਰਫ ਪਾਣੀ ਆਲੇ ਦੁਆਲੇ ਤੁਹਾਡੇ। ਗੱਲ ਇਹ ਚੱਲੀ ਵੀ ਪਾਣੀ ਵਿੱਚ ਬੰਦਾ ਡੁੱਬਦਾ ਕਿ ਮਰਦਾ? ਉਹ ਕਹਿੰਦਾ ਵੀ ਦੇਖੋ, ਪਾਣੀ ਵਿੱਚ ਮੌਤ ਹੀ ਮੌਤ ਹੈ। ਜੇ ਮੰਨ ਲਓ ਗੱਲ ਚੱਲ ਪਈ, ਚਲੋ ਆਪਾਂ ਜਦੋਂ ਐਸੇ ਸਫ਼ਰ ਕਰਦੇ ਕਈ ਵਾਰੀ ਗੱਲਾਂ ਚੱਲ ਪੈਂਦੀਆਂ। ਉਹ ਕਹਿੰਦਾ ਮੰਨ ਲਓ ਇਸ ਜਹਾਜ਼ ਨੂੰ ਕੁਝ ਹੋ ਜਾਏ ਨਾ, ਤੁਸੀਂ ਬਚ ਨਹੀਂ ਸਕਦੇ। ਤੁਸੀਂ ਮੰਨ ਲਓ ਹੁਣ ਪਾਣੀ ਦੇ ਵਿੱਚੋਂ ਤੁਹਾਡਾ ਕੋਈ ਸਹਾਰਾ ਨਹੀਂ। ਜੇ ਤੁਹਾਨੂੰ ਪਹਿਲੀ ਗੱਲ ਤਾਂ ਤੁਸੀਂ ਜੇ ਤੈਰਨਾ ਨਹੀਂ ਆਉਂਦਾ, ਤੁਸੀਂ ਡੁੱਬੋਗੇ ਤਾਂ ਮੌਤ ਹੈ। ਆਪਾਂ ਡੁੱਬ ਗਏ ਤਾਂ ਮਰਨਾ ਹੀ ਮਰਨਾ। ਜੇ ਮੰਨ ਲਓ ਤੈਰਨਾ ਆਉਂਦਾ, ਬਚ ਗਏ, ਤਾਂ ਭੁੱਖ ਨਾਲ ਮਰਾਂਗੇ, ਖਾਣ ਨੂੰ ਕੁਛ ਨਹੀਂ ਪਾਣੀ 'ਚ। ਭੁੱਖ ਨਾਲ ਨਹੀਂ ਮਰੋਗੇ, ਦੋ ਦਿਨ ਬਾਅਦ ਪਿਆਸ ਨਾਲ ਮਰ ਜਾਓਗੇ। ਜੇ ਪਿਆਸ ਨਾਲ ਨਹੀਂ ਮਰ ਜਾਓਗੇ ਤੇ ਕੋਈ ਨਾ ਕੋਈ ਪਾਣੀ ਦਾ ਜੀਵ ਆ ਜਾਏਗਾ, ਉਹ ਖਾ ਜਾਏਗਾ, ਤਾਂ ਮਰਾਂਗੇ। ਜੋ ਵੀ ਨਾ ਆਇਆ ਤੇ ਰਾਤ ਨੂੰ ਠੰਡ ਬਹੁਤ ਪੈਣੀ ਹੈ, ਠੰਡ ਨਾਲ ਮਰ ਜਾਓਗੇ, ਬਚੋਗੇ ਦੱਸੋ ਕਿੱਥੋਂ? ਕਹਿੰਦਾ ਵੀ ਚਾਰੇ ਪਾਸੇ ਮੌਤ ਹੈ। ਉਦੋਂ ਚੱਲ ਗੱਲਾਂ ਗੁੱਲਾਂ ਕੀਤੀਆਂ, ਲੱਗਿਆ ਵੀ ਹਾਂ ਚਲੋ ਗੱਲ ਤੇ ਵਧੀਆ। ਤੇ ਇੱਕ ਦਿਨ ਜਦੋਂ ਬਾਣੀ ਨੂੰ ਪੜ੍ਹਿਆ, ਉਦੋਂ ਇਹ ਗੱਲ ਉਦੋਂ ਸਮਝ ਆਈ। ਮਹਾਰਾਜ ਕਹਿੰਦੇ ਨੇ ਅਗਨ ਸਾਗਰ ਬੂਡਤ ਸੰਸਾਰਾ। ਕਹਿੰਦੇ ਸੰਸਾਰ ਹੈ ਨਾ ਜਿਹੜਾ, ਇਹ ਵੀ ਇੱਕ ਸਾਗਰ ਦੀ ਨਿਆਈ ਹੈ ਤੇ ਚਾਰੇ ਪਾਸੇ ਅੱਗ ਲੱਗੀ ਹੋਈ ਹੈ। ਕਾਮ ਦੀ ਅੱਗ, ਕ੍ਰੋਧ ਦੀ ਅੱਗ, ਲੋਭ ਦੀ ਅੱਗ, ਹੰਕਾਰ ਦੀ ਅੱਗ, ਈਰਖਾ ਦੀ ਅੱਗ, ਨਿੰਦਾ ਦੀ ਅੱਗ, ਬੇਈਮਾਨੀ, ਤ੍ਰਿਸ਼ਨਾ, ਠੱਗੀ ਠੋਰੀ, ਇਹ ਸਾਰੀਆਂ ਮਹਾਰਾਜ ਕਹਿੰਦੇ ਅੱਗਾਂ ਹੀ ਅੱਗਾਂ ਨੇ। ਬੰਦਿਆ ਤੂੰ ਕਿੱਧਰ ਜਾਏਂਗਾ? ਤੇਰੇ ਰਾਸਤੇ ਦੇ ਵਿੱਚ, ਤੇਰੇ ਰਾਹ ਦੇ ਵਿੱਚ ਕਦੀ ਹੰਕਾਰੀ ਬੰਦਾ ਆ ਜਾਏਗਾ, ਕਦੀ ਕ੍ਰੋਧੀ ਆ ਜਾਏਗਾ, ਕਦੀ ਲੋਭੀ ਆਏਗਾ, ਕਦੀ ਅਭਿਮਾਨੀ ਆਏਗਾ, ਤੂੰ ਬਚੇਂਗਾ ਕਿੱਥੋਂ? ਬਾਬਾ ਜੀ ਨੇ ਬਾਣੀ 'ਚ ਇੱਕ ਬਚਨ ਕਿਹਾ, ਕਬੀਰ ਜੀ ਕਹਿੰਦੇ, ਕਬੀਰ ਪਰਦੇਸੀ ਕੈ ਘਾਗਰੈ ਚਹੁੰ ਦਿਸ ਲਾਗੀ ਆਗ। ਇੱਕ ਹੋਵੇ ਬੰਦਾ ਪਰਦੇਸੀ, ਦੂਜੇ ਸ਼ਹਿਰ 'ਚ ਰਹਿ ਰਿਹਾ, ਦੂਜੇ ਦੂਰ, ਉੱਥੇ ਲੱਗ ਜਾਏ ਅੱਗ, ਅੱਗ ਲੱਗ ਜਾਏ ਚਾਰੇ ਪਾਸੇ, ਕੌਣ ਸਹਾਰਾ ਬਣਦਾ? ਪਰਦੇਸੀਆਂ ਨੂੰ ਕੌਣ ਪੁੱਛਦਾ? ਤੁਸੀਂ ਦੇਖੋ ਉਰੇ।
ਕਬੀਰ ਜੀ ਕਹਿੰਦੇ ਆਪਾਂ ਸੰਸਾਰ ਦੇ ਵਿੱਚ ਪਰਦੇਸੀ ਹਾਂ ਤੇ ਸਾਡੇ ਚਾਰੇ ਪਾਸੇ ਅੱਗ ਲੱਗੀ ਹੋਈ ਹੈ, ਬਚੋ ਕਿੱਥੋਂ ਬਚੋਗੇ, ਕਿਵੇਂ ਬਚੋਗੇ? ਫਿਰ ਉਹਨੇ ਇੱਕ ਸਹਾਰਾ ਦੱਸਿਆ, ਕਹਿੰਦੇ ਕੇਵਲ ਰੱਬ ਦਾ ਨਾਮ, ਉਹਦੀ ਕਿਰਪਾ ਬਚਾ ਸਕਦੀ ਹੈ, ਦੁਨੀਆ 'ਚ ਕੋਈ ਨਹੀਂ ਬਚਾ ਸਕਦਾ। ਉਹ ਬਚਾਏਗਾ, ਉਹ ਬਚਾ ਲੇ, ਪਾਣੀ 'ਚ ਡੁੱਬਣ ਤੋਂ ਵੀ ਬਚਾ ਲੇਗਾ, ਅੱਗ ਵਿੱਚ ਸੜਨ ਤੋਂ ਵੀ ਬਚਾ ਲੇਗਾ। ਭਗਤ ਪ੍ਰਹਿਲਾਦ ਉਦਾਹਰਣ ਹੈ ਸਾਡੇ ਸਾਹਮਣੇ। ਪ੍ਰਹਿਲਾਦ ਕੋਲ ਕੀ ਹੈ? ਰਾਮ ਦਾ ਨਾਮ। ਉਹਦਾ ਪਿਤਾ ਹਰਨਾਕਸ਼ ਕਹਿਣ ਲੱਗਿਆ ਵੀ ਸਾਰੇ ਮੇਰਾ ਨਾਮ ਜਪਦੇ ਆ, ਤੂੰ ਕਿਉਂ ਨਹੀਂ ਜਪਦਾ? ਤੂੰ ਵੀ ਕਹਿ ਜਲ ਹਰਨਾਕਸ਼, ਥਲ ਹਰਨਾਕਸ਼। ਪ੍ਰਹਿਲਾਦ ਕਹਿਣ ਲੱਗੇ ਮੈਂ ਨਹੀਂ ਬਾਪੂ, ਮੈਂ ਤੇ ਰਾਮ ਨੂੰ ਜਪਣਾ ਹੈ। ਜਲ ਹੈ ਰਾਮ, ਥਲ ਹੈ ਰਾਮ, ਗਿਰੇ ਹੈ ਰਾਮ, ਗੁਫੇ ਹੈ ਰਾਮ, ਸਾਰੇ ਪਾਸੇ ਰਾਮ ਹੈ। ਰੱਬ, ਰਾਮ ਦਾ ਅਰਥ ਹੈ ਰਮਿਆ ਹੋਇਆ ਭਗਵਾਨ, ਪਰਮੇਸ਼ਰ ਵਾਹਿਗੁਰੂ। ਹਰਨਾਕਸ਼ ਨੂੰ ਕ੍ਰੋਧ ਹੋ ਗਿਆ, ਗੁੱਸਾ ਆ ਗਿਆ। ਹੁਣ ਉਹਦੇ ਅੰਦਰ ਕ੍ਰੋਧ ਦੀ ਅੱਗ ਵੀ ਲੱਗੀ, ਗੁੱਸੇ ਦੀ, ਨਫ਼ਰਤ ਦੀ ਅੱਗ ਲੱਗ ਗਈ ਵੀ ਮੇਰੇ ਪੁੱਤਰ ਮੇਰੇ ਵਿਰੁੱਧ ਚ ਹੋ ਗਿਆ। ਕਹਿੰਦੇ ਇਹਨੂੰ ਖਤਮ ਕਰ ਦਿਓ, ਭਾਵੇਂ ਮੇਰਾ ਪੁੱਤ ਹੈ ਮਾਰ ਦਿਓ, ਕਿਉਂ? ਇਹ ਮੇਰੇ ਕੰਮ ਦਾ ਹੀ ਨਹੀਂ, ਇਹ ਤਾਂ ਮੇਰਾ ਹੀ ਵਿਰੋਧ ਕਰੀ ਜਾ ਰਿਹਾ। ਹੁਕਮ ਦੀ ਤਾਮੀਲ ਕੀਤੀ ਗਈ। ਕਿਵੇਂ ਮਾਰੀਏ? ਕਹਿੰਦੇ ਪਾਣੀ 'ਚ ਬਹਾ ਦਿਓ, ਪਾਣੀ 'ਚ ਡੁੱਬ ਦਿਓ, ਮਰ ਜਾਏਗਾ। ਪਾਣੀ 'ਚ ਡੁੱਬ ਜਾਏਗਾ, ਇਹਨੂੰ ਕਿ ਸੱਤ ਅੱਠ ਸਾਲ ਦਾ ਬੱਚਾ ਪਾਣੀ 'ਚ ਡੁੱਬ ਕੇ ਮਰ ਜਾਣਾ। ਪਾਣੀ 'ਚ ਡੁੱਬ ਦਿੱਤਾ, ਪ੍ਰਹਿਲਾਦ ਬਚ ਗਏ, ਨਹੀਂ ਡੁੱਬੇ। ਕਰਨੀ ਕੁਦਰਤ ਦੀ, ਕਹਿੰਦੇ ਉਹ ਬਚ ਗਏ, ਨਹੀਂ ਡੁੱਬੇ ਹੀ ਨਹੀਂ। ਕਈ ਗੱਲਾਂ ਦਾ ਉੱਥੇ ਲਿਖਿਆ, ਕਿਸੇ ਨੇ ਆਖਿਆ ਉਹਨਾਂ ਨੂੰ ਲੱਕੜ ਦਾ ਸਹਾਰਾ ਮਿਲ ਗਿਆ, ਕਿਸੇ ਨੇ ਆਖਿਆ ਕੋਈ ਪਲਾਸਟਿਕ ਦਾ, ਕਿਸੇ ਨੇ ਆਖਿਆ ਕੋਈ ਬਚਾ ਲਿਆ, ਕੋਈ ਕਿਸ਼ਤੀ। ਗੱਲ ਇਹ ਹੈ ਵੀ ਉਹ ਡੁੱਬੇ ਨਹੀਂ, ਸਹਾਰਾ ਕੋਈ ਵੀ ਮਿਲਿਆ ਉਹ ਡੁੱਬੇ ਨਹੀਂ। ਫੇਰ ਦੂਜੀ ਗੱਲ ਬਣੀ ਵੀ ਦਰਖਤ ਤੋਂ ਸੁੱਟ ਦੇ, ਉੱਚੇ ਦਰਖਤ ਤੇ ਚੜ੍ਹ ਕੇ ਉੱਥੋਂ ਸੁੱਟ ਕੇ ਵਗਾ ਕੇ ਮਾਰੋ। ਉੱਥੋਂ ਵੀ ਕਹਿੰਦੇ ਰਸਤੇ 'ਚ ਅਟਕ ਗਏ, ਉੱਥੇ ਵੀ ਬਚ ਗਏ। ਪਹਾੜੀ ਤੋਂ ਰੋੜ ਦਿਓ, ਪਹਾੜੀ ਤੋਂ ਰੋੜੇ ਤਾਂ ਵੀ ਬਚ ਗਏ। ਫਿਰ ਕਹਿੰਦੇ ਅੱਗ ਵਿੱਚ ਸਾੜੋ। ਹੁਣ ਅੱਗ ਵਿੱਚ ਸਾੜੋ ਕਿਵੇਂ? ਉਹਦੀ ਭੈਣ ਹੈ ਹੋਲਿਕਾ, ਉਹਨੂੰ ਵਾਰਿਆ ਵੀ ਉਹਦੇ ਕੋਲ ਇੱਕ ਐਸਾ ਕੱਪੜਾ ਹੈ ਜਿਹੜਾ ਉਹ ਦਾਲੇ ਲੈ ਲੇ ਉਹਨੂੰ ਅੱਗ ਨਹੀਂ ਲੱਗਦੀ। ਹੋਲਿਕਾ ਨੇ ਆਪਣੇ ਆਲੇ ਦੁਆਲੇ ਕੱਪੜਾ ਲਪੇਟਿਆ, ਪ੍ਰਹਿਲਾਦ ਨੂੰ ਗੋਦੀ ਵਿੱਚ ਬਿਠਾਇਆ ਤੇ ਆਲੇ ਦੁਆਲੇ ਅੱਗ ਬਾਲ ਦਿੱਤੀ ਗਈ। ਲੱਕੜਾਂ ਮੱਘੀਆਂ, ਅੱਗ ਬਲ ਗਈ, ਬਹੁਤ ਵੱਡਾ ਭਾਂਬੜ ਮਚ ਗਿਆ। ਰੱਬ ਦੀ ਕਰਨੀ, ਉਹਦਾ ਕੱਪੜਾ ਉੱਡ ਕੇ ਪ੍ਰਹਿਲਾਦ ਤੇ ਆ ਗਿਆ, ਹੋਲਿਕਾ ਸੜ ਗਈ ਤੇ ਪ੍ਰਹਿਲਾਦ ਬਚ ਗਏ। ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ, ਕਹਿੰਦੇ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਤਰਾਏ ਦਾ ਅਰਥ ਹੈ ਬਚ ਗਿਆ, ਉਹ ਨਹੀਂ ਡੁੱਬਿਆ। ਮਾਰਨ ਵਾਲਾ ਮਰ ਗਿਆ, ਜਿਹਨੂੰ ਮਾਰਿਆ ਜਾਣਾ ਉਹ ਬਚ ਗਿਆ। ਕਿਵੇਂ? ਮਹਾਰਾਜ ਕਹਿੰਦੇ ਜਿਸ ਦਾ ਸਾਹਿਬ ਡਾਢਾ ਹੋਏ ਤਿਸਨੋ ਮਾਰ ਨਾ ਸਕੈ ਕੋਈ। ਬੰਦਿਆ ਤੂੰ ਭਰੋਸਾ ਰੱਖ, ਜੇ ਉਸ ਮਾਲਕ ਨਾਲ ਡਾਢੇ ਨਾਲ ਪ੍ਰੀਤ ਪਾਏਗਾ ਨਾ, ਕਹਿੰਦੇ ਹਰ ਥਾਂ ਤੇ ਤੇਰੀ ਰੱਖਿਆ ਕਰੇਗਾ, ਤੈਨੂੰ ਡੁੱਬਣ ਨਹੀਂ ਦੇਗਾ, ਮਰਨ ਨਹੀਂ ਦੇਗਾ, ਬਿਮਾਰ ਨਹੀਂ ਹੋਣ ਦੇਗਾ, ਰੋਗੀ ਨਹੀਂ ਹੋਣ ਦੇਗਾ, ਘਬਰਾਉਣ ਨਹੀਂ ਦੇ, ਹਰ ਪੱਖ ਤੋਂ ਤੇਰੇ ਨਾਲ ਖੜੇਗਾ। ਤੂੰ ਉਹਦੀ ਬਾਣੀ ਪੜ੍ਹ, ਉਹਦਾ ਨਾਮ ਜਪ।
ਪਰ ਅਫਸੋਸ ਅਸੀਂ ਨਾ ਬਹੁਤ ਛੇਤੀ ਪੈਰ ਛੱਡ ਜਾਂਦੇ ਹਾਂ। ਨਿੱਕਾ ਮੋਟਾ ਦੁੱਖ ਤਕਲੀਫ ਆਏ ਆਪਾਂ ਭਟਕ ਜਾਂਦੇ ਹਾਂ, ਫਲਾਣੇ ਥਾਂ ਤੇ ਚੱਲ ਜਾਓ, ਉਹ ਧਾਗੇ ਕਰਦਾ, ਉਹ ਤਵੀਤ ਦਿੰਦਾ, ਲੌਂਗ ਦਿੰਦਾ, ਇਲਾਇਚੀਆਂ ਦਿੰਦਾ, ਮੰਤਰ ਦਿੰਦਾ, ਉਹ ਪਾਣੀ ਕਰਕੇ ਦਿੰਦਾ, ਉਹ ਚਾਹ ਕਰਕੇ ਦਿੰਦਾ। ਇੱਕ ਪਰਿਵਾਰ ਕਹਿੰਦਾ ਜੀ ਸਾਡੇ ਘਰ ਚੋਂ ਇਲਾਇਚੀਆਂ ਨਿਕਲੇ ਆਈਆਂ ਜੀ, ਕਿਸੇ ਨੇ ਕੁਝ ਕਰਤਾ, ਟੂਣਾ ਕਰਤਾ। ਮੈਂ ਕੀ ਉਹ ਕਹਿੰਦੇ ਇਲਾਇਚੀਆਂ ਨਿਕਲੇ ਨੇ। ਮੈਂ ਕਿਹਾ ਫੇਰ ਕੀ ਹੋ ਗਿਆ, ਕੁੱਟੋ ਤੇ ਚਾਹ 'ਚ ਪਾ ਕੇ ਪੀ ਜਾਓ, ਕਿੱਡੀ ਸਮੱਸਿਆ, ਹੱਦ ਹੋ ਗਈ, ਤੁਸੀਂ ਕਿੱਡਾ ਹੋਊਗਾ ਬਣਾ ਲਿਆ ਇਲਾਇਚੀਆਂ ਨੂੰ। ਇੰਨੇ ਅਸੀਂ ਡਰੇ ਹੋਏ ਲੋਕ ਆ, ਉਹਨਾਂ ਨੂੰ ਪਤਾ ਵੀ ਇਹਨੇ ਲਾਲ ਧਾਗੇ 'ਚ ਪਾ ਕੇ ਨਾ ਕੁਝ ਵੀ ਰੱਖ ਦਿਓ। ਜੇ ਕੋਈ ਇੱਕ ਲਾਲ ਕੱਪੜਾ ਲਓ, ਉਹਦੇ ਤੇ ਇੱਕ ਧਾਗਾ ਲਪੇਟੋ, ਉਹਦੇ 'ਚ ਥੋੜ੍ਹਾ ਜਿਹਾ ਲੂਣ ਮਿਰਚਾਂ ਪਾ ਦਿਓ ਤੇ ਕੋਈ ਹੋਰ ਇੱਕ ਕਾਗਜ਼ ਤੇ ਨਾ ਕੁਝ ਵੀ ਪੁੱਠਾ ਸਿੱਧਾ ਜਿਹਾ ਲਿਖ ਕੇ ਉਹਨੂੰ ਪਾ ਕੇ ਕਿਸੇ ਦੇ ਘਰ 'ਚ ਭਾਵੇਂ ਸੋਨੇ ਦੀ ਛਾਪ ਪਾ ਕੇ ਵੀ ਰੱਖ ਦੋਗੇ, ਲੋਕਾਂ ਨੇ ਚੁੱਕਣੀ ਨਹੀਂ। ਲੋਕਾਂ ਨੇ ਕਹਿਣਾ ਇਹ ਤਾਂ ਟੂਣਾ, ਇਹ ਤਾਂ ਮਾਰ ਦੇਗਾ ਸਾਨੂੰ। ਇੰਨੇ ਆਪਾਂ ਡਰ ਗਏ, ਇੰਨੇ ਘਬਰਾ ਗਏ ਹਾਂ ਅਸੀਂ, ਸਾਨੂੰ ਵੀ ਮਾੜਾ ਲੱਗੇ ਵੀ ਇਹਦੇ 'ਚ ਕੁਝ ਹੈ, ਇਹ ਕੁਝ ਕੀਤਾ ਹੋਇਆ ਹੈ। ਗੁਰੂ ਸਾਹਿਬ ਕਹਿੰਦਾ ਕਿਸੇ ਦਾ ਕੁਝ ਕੀਤਾ ਕਰਾਇਆ ਕਦੇ ਵੀ ਨਹੀਂ ਹੁੰਦਾ ਤੇ ਨਾ ਲੱਗਦਾ। ਰੱਬ ਦੀ ਮਾਰ ਪੈ ਜਾਏ ਪੈ ਜਾਏ, ਬੰਦਾ ਕੌਣ ਹੈ ਮਾਰਨ ਵਾਲਾ? ਹਾਂ, ਉਹਨਾਂ ਤੇ ਅਸਰ ਕਰਦੀਆਂ ਹੋਣਗੀਆਂ ਜਿਹੜੇ ਨਹੀਂ ਮੰਨਦੇ ਉਹਨੂੰ, ਪਿਓ ਨੂੰ, ਜਿਹੜੇ ਆਪਣੇ ਬਾਪੂ ਨੂੰ ਛੱਡੀ ਬੈਠੇ, ਆਪਣੇ ਮਾਲਕ ਨੂੰ ਛੱਡ ਕੇ ਨਾ, ਖਸਮ ਛੋੜ ਦੂਜੇ ਲੱਗੇ, ਦੂਜੇ ਪਾਸੇ ਲੱਗ ਗਏ, ਬਾਣੀ ਛੱਡ ਕੇ, ਗੁਰੂ ਛੱਡ ਕੇ, ਸਿੱਖੀ ਛੱਡ ਕੇ ਦੂਜੇ ਪਾਸੇ ਤੁਰ ਪਏ, ਡੁੱਬੇ ਸੇ ਵਣਜਾਰਿਆ। ਕਹਿੰਦੇ ਡੁੱਬਣਗੇ, ਉਹ ਕਿੱਥੋਂ ਬਚਣਗੇ? ਉਹ ਤੇ ਡਰਨਗੇ, ਸਹਿਮਣਗੇ। ਉਹੀ ਲੋਕ ਨੇ ਫਿਰ ਜਿਹੜੇ ਇਹਨਾਂ ਚੀਜ਼ਾਂ 'ਚ, ਇਹਨਾਂ ਦੁਕਾਨਾਂ 'ਚ ਚਲੇ ਜਾਂਦੇ ਆ। ਉਹਨਾਂ ਨੂੰ ਕਿਹਾ, ਕਹਿੰਦੇ ਉਹ ਇੱਥੇ ਡੁੱਬ ਜਾਂਦੇ ਆ। ਪਹਿਲੇ ਨਿਵਾਸਾ, ਸਾਡਾ ਨਿਵਾਸ ਉੱਥੇ ਹੈ। ਪੰਕਜ ਮੋਹ ਪਗ ਨਹੀਂ ਚੱਲੈ। ਮੋਹ ਇੱਕ ਚਿੱਕੜ ਹੈ ਜਿਹਦੇ ਵਿੱਚ ਪੈਰ ਫਸ ਜਾਣ ਤੇ ਬੰਦਾ ਤੁਰ ਨਹੀਂ ਸਕਦਾ, ਕਿੱਧਰ ਨੂੰ ਨਹੀਂ ਤੁਰ ਸਕਦਾ। ਇਹਦਾ ਅਰਥ ਹੈ ਮਨ ਹੈ ਜਿਹੜਾ ਸਾਡਾ, ਉਹ ਮੋਹ ਦੇ ਚਿੱਕੜ 'ਚ ਫਸਿਆ ਹੋਇਆ ਹੈ। ਪੈਰ ਨਹੀਂ ਫਸੇ, ਪੈਰ ਇੱਕ ਪ੍ਰਤੀਕ ਹੈ। ਮਨ ਰੂਪੀ ਪੈਰ ਮੋਹ ਰੂਪੀ ਚਿੱਕੜ 'ਚ ਫਸ ਗਏ ਤੇ ਕਹਿੰਦੇ ਹੁਣ ਗੁਰੂ ਵਾਲੇ ਪਾਸੇ ਨਹੀਂ ਤੁਰਦਾ, ਪੱਗ ਨਹੀਂ ਚੱਲੈ, ਇਹ ਅੱਗੇ ਨਹੀਂ ਤੁਰ ਰਹੇ, ਦੇ ਪੈਰ ਨਹੀਂ ਤੁਰ ਰਹੇ ਗੁਰੂ ਵੱਲੋਂ, ਮੋਹ ਪੈ ਗਿਆ। ਹਮ ਦੇਖਾ ਤਹ ਡੂਬੀਅਲੇ, ਅਸੀਂ ਦੇਖਿਆ, ਮਹਾਰਾਜ ਕਹਿੰਦੇ ਰੋਜ਼ ਦੁਨੀਆ ਇਸ ਮੋਹ ਦੇ ਚਿੱਕੜ 'ਚ ਡੁੱਬ ਰਹੀ ਹੈ, ਰੋਜ਼ ਲੋਕੀ ਫਨਾਹ ਹੋ ਰਹੇ ਨੇ। ਕੋਈ ਮਾਇਆ ਦੇ ਮੋਹ 'ਚ ਫਸਿਆ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਕੋਈ ਇੱਥੇ ਫਸ ਗਿਆ ਕਿ ਮਹਾਰਾਜ ਕਹਿੰਦੇ ਦੁਨੀਆ ਰੋਜ਼ ਡੁੱਬ ਰਹੀ ਹੈ। ਮਨ ਏਕ ਨਾ ਚੇਤਸ ਮੂੜ ਮਨਾ, ਹੇ ਮੇਰੇ ਮਨਾ, ਇਹਨੂੰ ਸੰਬੋਧਨ ਕਰਨਾ ਹੈ ਮਨ। ਜਿਵੇਂ ਆਪਾਂ ਕਿਸੇ ਨੂੰ ਹਾਕ ਮਾਰਦੇ ਆ ਨਾ, ਮਾਂ ਕਹਿੰਦੀ ਹੈ ਬੇਟੇ, ਮੇਰੇ ਪੁੱਤ, ਮੇਰੀ ਧੀ, ਉਵੇਂ ਹੈ ਇਹ, ਇਹ ਸੰਬੋਧਨ ਸ਼ਬਦ ਹੈ। ਮਨ ਏਕ ਨਾ ਚੇਤਸ, ਤੂੰ ਇੱਕ ਨੂੰ ਨਹੀਂ ਚੇਤਿਆ, ਇੱਕ ਨੂੰ ਨਹੀਂ ਸਿਮਰਿਆ, ਮੂੜ ਮਨਾ, ਮੂਰਖ ਹੈ ਤੂੰ। ਬਾਣੀ 'ਚ ਮੂਰਖ ਦੀ ਵਿਆਖਿਆ ਕੀਤੀ ਵੀ ਮੂਰਖ ਕੌਣ ਹੁੰਦਾ। ਮੂਰਖ ਆ ਦੇਖੋ, ਆਪਾਂ ਆਮ ਹੀ ਸ਼ਬਦ ਵਰਤਦੇ ਹਾਂ ਘਰਾਂ 'ਚ, ਮਾਂ ਬਾਪ ਬੱਚਿਆਂ ਨੂੰ ਕਹਿੰਦੇ ਨੇ ਮੂਰਖ ਹੈ, ਗਲੀ ਗੁਆਂਢ 'ਚ ਅਸੀਂ ਕਹਿੰਦੇ ਨੇ ਬੰਦਾ ਮੂਰਖ ਹੈ। ਮੂਰਖ ਦਾ ਅਰਥ ਹੁੰਦਾ ਜਿਹਨੂੰ ਬਹੁਤੀ ਸਮਝ ਨਹੀਂ ਹੁੰਦੀ। ਸੰਸਾਰੀ ਭਾਸ਼ਾ 'ਚ ਜੋ ਆਪਾਂ ਅਰਥ ਕਰਦੇ ਹਾਂ, ਜਿਹਨੂੰ ਕਿਸੇ ਵੀ ਗੱਲ ਦੀ ਕੋਈ ਬਹੁਤੀ ਸਮਝ ਨਹੀਂ ਹੈ, ਮੂਰਖ ਬੰਦਾ ਕਈ ਵਾਰੀ ਕੰਮ ਵਿਗਾੜ ਦਿੰਦਾ ਹੈ, ਚੰਗੀਆਂ ਭਲੀਆਂ ਚੀਜ਼ਾਂ ਦਾ ਨੁਕਸਾਨ ਕਰ ਦਿੰਦਾ ਹੈ, ਕੁਝ ਵੀ ਬੋਲ ਸਕਦਾ ਹੈ, ਕਿਤੇ ਵੀ ਤੁਰਿਆ ਫਿਰ ਸਕਦਾ ਹੈ, ਕੂੜੇ ਤੇ ਵੀ ਬਹਿ ਜਾਏਗਾ, ਕੂੜਾ ਕਰਕਟ ਇਕੱਠਾ ਕਰਨ ਲੱਗ ਜਾਏਗਾ ਮੂਰਖ।
ਜਿਹਨੂੰ ਕੋਈ ਸਮਝ ਨਹੀਂ। ਗੁਰੂ ਸਾਹਿਬ ਨੂੰ ਪੁੱਛਿਆ, ਮਹਾਰਾਜ ਤੁਸੀਂ ਮੂਰਖ ਦੱਸੋ ਕੌਣ ਹੁੰਦਾ ਹੈ, ਮੂਰਖ ਕੌਣ ਹੈ, ਤੇ ਅੱਜ ਤੁਸੀਂ ਚਾਨਣ ਪਾਓ। ਮਹਾਰਾਜ ਨੇ ਬਾਣੀ 'ਚ ਇੱਕ ਬਚਨ ਕਿਹਾ, ਕਹਿੰਦੇ ਮੂਰਖਾਂ ਸਿਰ ਮੂਰਖ ਹੈ ਜੇ ਮੰਨੈ ਨਾਹੀ ਨਾਉ। ਜਿਹੜਾ ਬੰਦਾ ਨਾਮ ਨੂੰ, ਰੱਬ ਨੂੰ, ਸੱਚ ਨੂੰ ਨਹੀਂ ਮੰਨਦਾ, ਉਹ ਮੂਰਖ ਨਹੀਂ, ਮੂਰਖਾਂ ਦਾ ਵੀ ਮੂਰਖ ਹੈ, ਉਹ ਸਿਰੇ ਦਾ ਮੂਰਖ ਹੈ। ਗੁਰਬਾਣੀ ਉਹਨੂੰ ਮੂਰਖ ਮੰਨਦੀ ਹੈ। ਗੁਰੂ ਸਾਹਿਬ ਉਹਨੂੰ ਮੂਰਖ ਨਹੀਂ ਕਹਿ ਰਹੇ ਜਿਹਨੂੰ ਅਸੀਂ ਮੂਰਖ ਕਹਿ ਰਹੇ ਹਾਂ। ਉਹਨੂੰ ਤਾਂ ਕਹਿੰਦੇ ਰੱਬ ਦੀ ਮਾਰ ਪਈ ਹੈ, ਉਹ ਤੇ ਰੱਬ ਦੀ ਰਜ਼ਾ ਭਾਣੇ 'ਚ ਹੈ। ਪਰ ਅਸੀਂ ਉਹ ਮੂਰਖ ਹਾਂ, ਸੱਚ ਦਾ ਪਤਾ ਹੋਣ ਦੇ ਬਾਵਜੂਦ ਵੀ ਸਾਨੂੰ ਪਤਾ ਨਹੀਂ ਵੀ ਇਹ ਹੈ ਕੀ ਹੈ। ਜਿਵੇਂ ਮੂਰਖ ਨੂੰ ਨਹੀਂ ਪਤਾ ਹੁੰਦਾ ਨਾ ਵੀ ਇਹ ਕੂੜਾ ਹੈ, ਇਹ ਸੋਨਾ ਹੈ, ਚਾਂਦੀ ਹੈ। ਕਹਿੰਦੇ ਸਾਨੂੰ ਕਿਹੜਾ ਪਤਾ ਵੀ ਗੁਰੂ ਦਾ ਨਾਮ ਹੀਰਾ ਹੈ, ਇਹ ਸੋਨੇ ਮੱਤ ਦੇ ਬਰਾਬਰ ਹੈ। ਅਸੀਂ ਉਧਰੋਂ ਮੂਰਖ ਹਾਂ, ਸਾਨੂੰ ਨਾਮ ਦਾ ਨਹੀਂ ਪਤਾ, ਸੱਚ ਦਾ ਨਹੀਂ ਪਤਾ। ਤਾਂ ਮਹਾਰਾਜ ਕਹਿੰਦੇ ਤੂੰ ਮੂੜੇ ਮਨਾ, ਮੇਰੇ ਮੂਰਖ ਮਨਾ, ਤੂੰ ਇੱਕ ਨੂੰ ਨਹੀਂ ਚੇਤਦਾ, ਤੂੰ ਵੀ ਤੇ ਮੂਰਖ ਹੈ। ਜਿਹੜਾ ਇੱਕ ਨੂੰ, ਇੱਕ ਸੱਚੇ ਰੱਬ ਨੂੰ, ਇੱਕ ਗੁਰੂ ਨੂੰ ਛੱਡ ਕੇ ਨਾ ਕਈ ਪਾਸੇ ਭਟਕਦਾ, ਮਹਾਰਾਜ ਕਹਿੰਦੇ ਮੂਰਖ। ਖਾਸ ਤੌਰ ਤੇ ਆਪਾਂ ਸਿੱਖ ਭਾਈਚਾਰੇ ਦੀ ਗੱਲ ਕਰੀਏ ਨਾ, ਸਾਨੂੰ ਪਹਿਲੇ ਜਾਮੇ ਤੋਂ ਹੀ ਉਪਦੇਸ਼ ਦਿੱਤਾ ਗਿਆ ਸੀ ਵੀ ਸਿੱਖ ਉਹ ਹੈ ਜਿਹੜਾ ਗੁਰੂ ਦੇ ਭਾਣੇ 'ਚ ਚੱਲਦਾ ਤੇ ਇੱਕ ਰੱਬ ਦੀ ਉਪਾਸਨਾ ਕਰੇਗਾ, ਇੱਕ ਦਾ ਹੋ ਜਾਏਗਾ, ਹੋਰ ਕਿਸੇ ਦਾ ਨਹੀਂ ਹੋਏਗਾ। ਹਾਂ, ਰਿਸਪੈਕਟ, ਮਾਣ ਸਨਮਾਨ ਸਭ ਦਾ ਆਪੋ ਆਪਣੀ ਜਗ੍ਹਾ ਬਰਾਬਰ ਹੈ, ਪਰ ਜਿੱਥੇ ਗੱਲ ਆ ਜਾਏਗੀ ਮੰਨਣ ਦੀ, ਆਰਾਧਣ ਦੀ, ਪੂਜਣ ਦੀ, ਉੱਥੇ ਇੱਕ ਤੋਂ ਬਿਨਾਂ ਦੂਜੇ ਦੀ ਗੱਲ ਨਹੀਂ। ਇਹਨੂੰ ਸੌਖੇ ਰੂਪ 'ਚ ਆਪਾਂ ਇਸ ਤਰ੍ਹਾਂ ਸਮਝੀਏ, ਇੱਕ ਮਾਂ-ਬਾਪ ਨੇ ਚਾਰ, ਪੰਜ, ਛੇ ਧੀਆਂ ਪੁੱਤਰ ਨੇ, ਪਰਿਵਾਰ, ਵੱਡੇ ਪਰਿਵਾਰ, ਸੋਹਣੀ ਰੌਣਕ ਲੱਗੀ ਹੈ। ਹੁਣ ਹਰ ਬੱਚੇ ਦਾ ਇਹ ਫਰਜ਼ ਹੁੰਦਾ ਵੀ ਆਪਣੇ ਮਾਂ ਦਾ ਤੇ ਆਪਣੇ ਪਿਓ ਦਾ ਸਤਿਕਾਰ ਕਰੇ। ਉਹਨੂੰ ਪਤਾ ਹੁੰਦਾ ਵੀ ਮੇਰਾ ਪਿਓ ਹੈ, ਇਹਦਾ ਮੈਂ ਮਾਣ ਤਾਣ ਕਰਨਾ ਹੈ। ਹਾਂ, ਹੁਣ ਗਲੀ 'ਚ ਤੇ ਸ਼ਰੀਕੇ ਕਬੀਲੇ 'ਚ ਤਾਏ ਵੀ ਨੇ, ਚਾਚੇ ਵੀ ਹੁੰਦੇ ਨੇ, ਆਂਢੀ ਗੁਆਂਢੀ ਹੁੰਦੇ ਆ, ਸਤਿਕਾਰਯੋਗ ਹੁੰਦੇ ਨੇ ਸਾਰੇ। ਸਨਮਾਨ ਬੱਚੇ ਸਭ ਦਾ ਕਰਦੇ ਆ, ਪਰ ਪਿਓ ਦਾ ਦਰਜਾ ਦੂਜੇ ਨੂੰ ਨਹੀਂ ਦਿੱਤਾ ਜਾ ਸਕਦਾ। ਕੋਈ ਗਲੀ ਗੁਆਂਢ ਮਿਲਦਾ, ਆਪਾਂ ਕਹਿੰਦੇ ਅੰਕਲ ਜੀ ਸਤਿ ਸ਼੍ਰੀ ਅਕਾਲ, ਚਾਚਾ ਜੀ ਕੀ ਹਾਲ ਹੈ, ਬਾਪੂ ਜੀ ਮੱਥਾ ਟੇਕਦਾ, ਇਹ ਹੁੰਦਾ ਨਾ, ਇਹ ਸਾਰਿਆਂ ਦਾ ਸਨਮਾਨ। ਪਰ ਜੇ ਕੋਈ ਕਹੇ ਵੀ ਤੂੰ ਮੈਨੂੰ ਪਿਓ ਮੰਨ ਲੈ ਆਪਣੇ ਪਿਓ ਨੂੰ ਛੱਡ ਕੇ, ਕੌਣ ਮੰਨੇਗਾ? ਕਦੀ ਵੀ ਨਹੀਂ। ਪਰ ਇੱਥੇ ਕੀ ਹੋਇਆ ਸਾਧ ਸੰਗਤ, ਅਸੀਂ ਆਪਣੇ ਇੱਕ ਰੱਬ, ਇੱਕ ਖਸਮ, ਇੱਕ ਵਾਹਿਗੁਰੂ ਨੂੰ ਛੱਡ ਕੇ ਹੋਰ ਕਈ ਖਸਮ ਬਣਾ ਲਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇੱਥੇ ਅਸੀਂ ਮਾਰ ਖਾ ਗਏ, ਇੱਥੇ ਮਾਰ ਖਾਧੀ ਹੈ ਬੰਦੇ ਨੇ। ਸਰੀਰ ਨੂੰ ਜਨਮ ਦੇਣ ਵਾਲਾ ਤਾਂ ਇੱਕੋ ਹੀ ਪਿਓ ਮੰਨਦਾ ਹੈ, ਪਰ ਜਿਹੜਾ ਆਤਮਾ ਦਾ ਇੱਕ ਪਿਓ ਦੀ ਥਾਂ ਤੇ ਕਈ ਬਣਾ ਲਏ ਨੇ। ਉਹ ਗੱਲ ਗੁਰੂ ਸਾਹਿਬ ਉਰੇ ਕਹਿ ਰਿਹਾ, ਕਹਿੰਦੇ ਤੂੰ ਇੱਕ ਨਾਲ ਨਹੀਂ ਜੁੜਿਆ, ਇੱਕ ਨੂੰ ਨਹੀਂ ਚੇਤਿਆ, ਇੱਕ ਨੂੰ ਭੁੱਲ ਗਿਆ।